ਭਾਈ ਮਰਦਾਨਾ ਜੀ ਦੇ ਮਰ ਜਾਣ ਨਾਮ ਦੇ ਪਿੱਛੇ ਦਾ ਅਨੋਖਾ ਇਤਿਹਾਸ। ਪਿੰਡ ਰਾਏ ਭੋਏ ਤਲਵੰਡੀ ਦੇ ਮੁਸਲਮਾਨ ਵਸਨੀਕ ਮੀਰ ਬੰਦਰੇ ਦੇ ਮਾਈ ਲੱਖੋ ਨੂੰ ਖ਼ੁਦਾ ਔਲਾਦ ਨਾ ਬਖ਼ਸ਼ਦਾ, ਪਰ ਕੁਝ ਸਮੇਂ ਬਾਅਦ ਉਹ ਔਲਾਦ ਪੂਰੀ ਹੋ ਜਾਂਦੀ। ਫਿਰ ਜਦੋਂ ਸੱਤਵੀਂ ਔਲਾਦ ਹੋਈ ਤਾਂ ਕੁਝ ਦਿਨ ਤਾਂ ਠੀਕ ਰਿਹਾ, ਪਰ ਇਹ ਸੋਚ ਕੇ ਇਸ ਨੇ ਵੀ ਮਰ ਜਾਣਾ ਹੀ ਹੈ, ਤਾਂ ਮਾਈ ਲੱਖੋ ਨੇ ਉਸਦਾ ਨਾਮ ਮਰਜਾਣਾ ਰੱਖ ਦਿੱਤਾ। ਪਰ ਮਰਜਾਣੇ ਨੂੰ ਸੰਗੀਤ ਗੁੜ੍ਹਤੀ ਵਿੱਚ ਮਿਲਿਆ ਸੀ। ਉਹ ਆਪਣੇ ਪਿਤਾ ਬੁੱਧਰੇ ਨਾਲ ਵਿਆਹ-ਸ਼ਾਦੀਆਂ ਵਿੱਚ ਗਾਉਣ-ਵਜਾਉਣ ਦਾ ਕੰਮ ਕਰਿਆ ਕਰਦਾ ਸੀ। ਇੱਕੋ ਪਿੰਡ ਦੇ ਵਸਨੀਕ ਹੋਣ ਕਰਕੇ ਗੁਰੂ ਸਾਹਿਬ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਪੱਕੇ ਯਾਰ ਸਨ। ਇੱਕ ਦਿਨ ਗੁਰੂ ਸਾਹਿਬ ਜੀ ਨੂੰ ਮਰ ਜਾਣਾ ਨਾਮ ਦੀ ਅਸਲ ਵਜ੍ਹਾ ਪਤਾ ਲੱਗੀ ਤਾਂ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਕਿ ਭਾਈ ਤੂੰ ਮਰ ਜਾਣਾ ਨਹੀਂ, ਸਗੋਂ ਕਦੇ ਵੀ ਨਾ ਮਰਨ ਵਾਲਾ ਮਰਦਾਨਾ ਹੈਂ। ਗੁਰੂ ਨਾਨਕ ਸਾਹਿਬ ਜੀ ਦੇ ਬਚਨ ਅਟੱਲ ਹੋਏ। ਚਾਰ ਉਦਾਸੀਆਂ ਦੇ ਦੌਰਾਨ ਭਾਈ ਮਰਦਾਨਾ ਜੀ ਚਾਲੀ ਸਾਲ ਤੋਂ ਵੀ ਵੱਧ ਸਮਾਂ ਗੁਰੂ ਨਾਨਕ ਸਾਹਿਬ ਜੀ ਨਾਲ ਅਣਥੱਕਾ ਸਾਥ ਦਿੱਤਾ। ਗੁਰੂ ਨਾਨਕ ਸਾਹਿਬ ਜੀ ਦੀ ਜਦੋਂ ਵੀ ਲੋਅ ਲੱਗਦੀ, ਉਹ ਇਹੀ ਕਹਿੰਦੇ, "ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ।" ਆਪਣੇ ਜਿਗਰ ਦੇ ਟੋਟੇ ਨੂੰ ਮਰ ਜਾਣਾ ਕਹਿਣ ਵਾਲੀ ਮਾਈ ਲੱਖੋ ਨੂੰ ਵੀ ਪਤਾ ਸੀ ਕਿ ਇਹ ਤਿੰਨਾਂ ਲੋਕਾਂ ਦੇ ਗਿਆਨਤਾ ਗੁਰੂ ਨਾਨਕ ਸਾਹਿਬ ਜੀ ਉਸਦੇ ਪੁੱਤਰ ਨੂੰ ਗੁਰੂ ਘਰ ਦਾ ਮਹਿਲਾ ਕੀਰਤਨੀਆ ਬਣਾ ਕੇ ਹਮੇਸ਼ਾ ਲਈ ਅਮਰ ਕਰ ਦੇਣਗੇ।